ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਰਹੇ ਹਾਂ ਜੀ ਰਿਫਿਊਜ਼ ਹੋਏ ਵੀਜ਼ੇ। ਬਹੁਤ ਸਾਰੀਆਂ ਵੀਡੀਓਜ਼ ਅਸੀਂ ਮੈਂਸ਼ਨ ਕੀਤੀਆਂ ਕਿ ਅਸੀਂ ਦੋ ਵਾਰ, ਤਿੰਨ ਵਾਰ, ਚਾਰ ਵਾਰ, ਸੱਤ-ਸੱਤ ਵਾਰ ਵੀਜ਼ਾ ਰਿਫਿਊਜ਼ ਹੋਏ ਲਏ ਨੇ। ਸੋ ਅੱਜ ਵੀ ਸਾਨੂੰ ਇੱਕ ਪਾਸਪੋਰਟ ਰਿਸੀਵ ਹੋਇਆ ਜੀ, ਸਾਡੇ ਕਲਾਇੰਟ ਹੈ ਔਰ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਲੱਗਾ ਜੀ ਦੋ REFUSAL ਤੋਂ ਬਾਅਦ। ਸਪਾਂਸਰਸ਼ਿਪ ਤੇ ਇਹਨਾਂ ਦਾ ਵੀਜ਼ਾ ਰਿਫਿਊਜ਼ ਹੁੰਦਾ ਸੀ। ਇਹਨਾਂ ਦੀ ਬੇਟੀ ਕੈਨੇਡਾ ਦੇ ਵਿੱਚ ਸੀ ਔਰ ਅਸੀਂ ਕਲਾਇੰਟ ਦੇ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ ਔਰ ਪ੍ਰਾਈਵੇਸੀ ਦੀ ਵਜ੍ਹਾ ਦੇ ਨਾਲ ਅਸੀਂ ਇਹਨਾਂ ਦਾ ਫੇਸ ਨਹੀਂ ਦਿਖਾ ਰਹੇ। ਸੋ ਫਿਰ ਵੀ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਵੀਜ਼ਾ ਅਸੀਂ ਆਪਣੀ ਫੇਸਬੁੱਕ ਤੇ ਮੈਂਸ਼ਨ ਕਰਦੇ ਹਾਂ, ਤੁਹਾਨੂੰ ਪਾਸਪੋਰਟ ਰਿਕੁਐਸਟ ਲੈਟਰ ਦਿਖਾਉਂਦੇ ਹਾਂ, ਅਸੀਂ ਵੀਜ਼ਾ ਵੀ ਤੁਹਾਨੂੰ ਦਿਖਾਈਏ ਔਰ ਕਲਾਇੰਟ ਦੇ ਨਾਲ ਵੀ ਤੁਹਾਨੂੰ ਮਿਲਾਈਏ। ਸੋ ਅੱਜ ਇਹਨਾਂ ਦਾ ਵੀਜ਼ਾ ਆਇਆ ਜੀ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਮੈਮ, ਤੁਹਾਡਾ 30 ਤੱਕ ਪਾਸਪੋਰਟ ਸੀਗਾ ਔਰ 2030 ਤੱਕ ਤੁਹਾਡਾ ਮਲਟੀਪਲ ਵੀਜ਼ਾ ਕੈਨੇਡਾ ਦਾ ਲੱਗ ਗਿਆ। ਸੋ ਤੁਹਾਨੂੰ ਪਾਸਪੋਰਟ ਦਿੰਦੇ ਆ ਜੀ। ਔਰ ਤੁਸੀਂ WESTERN PATH ਬਾਰੇ ਕੀ ਕਹਿਣਾ ਚਾਹੁੰਦੇ ਹੋ, ਸਾਡੇ ਫਾਲੋਅਰਸ ਨੂੰ ਦੱਸੋ।
ਹਾਂਜੀ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਵਧੀਆ ਇਹਨਾਂ ਦੇ ਰਿਜ਼ਲਟ ਆ। ਮੇਰਾ ਦੋ ਵਾਰੀ REFUSAL ਲੱਗਿਆ। ਇੱਕ ਵਾਰੀ ਬੇਟੀ ਨੇ ਉਧਰੋਂ ਅਪਲਾਈ ਕੀਤਾ ਸੀ ਕੈਨੇਡਾ ਤੋਂ।
ਕੈਨੇਡਾ ਤੋਂ ਮਤਲਬ ਐਡਵੋਕੇਟ ਤੋਂ ਕੀਤਾ ਸੀ ਜਾਂ ਖੁਦ ਉਹਨਾਂ ਨੇ ਫਾਈਲ ਕੀਤੀ? ਐਡਵੋਕੇਟ ਤੋਂ, ਉਹਨਾਂ ਨੇ ਵਕੀਲ ਤੋਂ ਵੀਜ਼ਾ ਅਪਲਾਈ ਕੀਤਾ ਸੀ, ਰਿਫਿਊਜ਼ ਹੋ ਗਿਆ।
ਹਾਂਜੀ ਸਰ, ਦੂਸਰੀ ਵਾਰੀ ਜਲੰਧਰ ਤੋਂ ਕੀਤਾ ਸੀਗਾ, ਦੋ ਵਾਰੀ ਰਿਫਿਊਜ਼ ਲੱਗ ਗਿਆ ਸੀਗਾ।
ਤੇ ਔਰ ਤੁਹਾਨੂੰ ਇਹ ਗੱਲ ਯਾਦ ਆ ਕਿ ਜਦੋਂ ਤੁਸੀਂ ਸਾਡੇ ਕੋਲ ਆਏ ਸੀ ਔਰ ਤੁਸੀਂ ਕਿਹਾ ਸੀਗਾ ਕਿ ਹੁਣ ਮੈਂ ਆਪਣੀ ਫਾਈਲ ਤੇ ਪੈਸੇ ਨਹੀਂ ਖਰਚਣਾ ਚਾਹੁੰਦੀ ਕਿ ਮੇਰਾ ਵੀਜ਼ਾ ਨਹੀਂ ਲੱਗ ਰਿਹਾ, ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਇਆ ਸੀ ਕਿ ਮੈਂ ਤੁਹਾਡਾ ਵੀਜ਼ਾ ਲੈ ਸਕਦਾ ਹਾਂ। ਤੁਹਾਨੂੰ ਉਹ ਦਿਨ ਯਾਦ ਹੈ? ਇਹ ਗੱਲ ਸਹੀ ਹੈ? ਔਰ ਅਸੀਂ ਆਫਟਰ ਵੀਜ਼ਾ ਪੇਮੈਂਟ ਲਈ ਤੁਸੀਂ ਸਾਨੂੰ ਕੋਈ ਪੈਸਾ ਪਹਿਲਾਂ ਨਹੀਂ ਦਿੱਤਾ। ਅਸੀਂ ਆਫਟਰ ਵੀਜ਼ਾ ਬਾਅਦ ਚੋਂ ਐਮਬੈਸੀ ਫੀਸ ਵੀ ਤੁਹਾਡੀ ਅਸੀਂ ਕੋਲੋਂ ਦਿੱਤੀ ਸੀਗੀ ਕਿ ਮੈਮ, ਤੁਸੀਂ ਟੈਨਸ਼ਨ ਨਾ ਲਵੋ, ਤੁਹਾਡਾ ਅਸੀਂ ਵੀਜ਼ਾ ਲੈ ਸਕਦੇ ਹਾਂ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਅੱਜ ਤੁਹਾਡਾ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਾ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ। ਸੋ ਤੁਸੀਂ ਵੀ ਆਪਣੀ ਫੈਮਿਲੀ ਦਾ ਕਿਸੇ ਵੀ ਪੇਰੈਂਟਸ ਔਰ ਬ੍ਰਦਰ ਸਿਸਟਰ ਦਾ ਵੀਜ਼ਾ ਰਿਫਿਊਜ਼ ਹੋਇਆ ਲੈਣਾ ਚਾਹੁੰਦੇ ਹੋ ਤਾਂ WESTERN PATH ਦੇ ਨਾਲ ਅੱਜ ਹੀ ਸੰਪਰਕ ਕਰੋ, ਕਿਉਂਕਿ WESTERN PATH ਲਗਾਤਾਰ ਵੀਜ਼ੇ ਲੈ ਰਿਹਾ ਜੀ।